JALALABAD ਪਹੁੰਚੇ ਚੰਡੀਗੜ੍ਹ ਤੋਂ director SBM project incharge doctor Puran Singh Yadav. ਜਾਣਕਾਰੀ ਮੁਤਾਬਕ ਅੱਜ ਡਾਕਟਰ ਪੂਰਨ ਸਿੰਘ ਯਾਦਵ ਦੀ ਅਗਵਾਈ ਹੇਠ ਇੱਕ ਟੀਮ ਚੰਡੀਗੜ੍ਹ ਤੋਂ JALALABAD ਪਹੁੰਚੀ, ਜਿਨ੍ਹਾਂ ਦੇ ਵੱਲੋਂ JALALABAD ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲਗਾਏ ਗਏ ਵੇਸਟ ਮੈਨੇਜਮੈਂਟ ਪ੍ਰੋਜੈਕਟਾਂ ਦਾ ਦੌਰਾ ਕੀਤਾ ਗਿਆ। ਦੱਸ ਦਈਏ ਕਿ ਨਗਰ ਕੌਂਸਲ ਦੇ ਵੱਲੋਂ ਵੇਸਟ ਮੈਨੇਜਮੈਂਟ ਦੇ ਲਈ ਵੱਖ-ਵੱਖ ਥਾਵਾਂ ਤੇ ਪ੍ਰੋਜੈਕਟ ਲਾਏ ਗਏ ਨੇ, ਜਿੱਥੇ ਸ਼ਹਿਰ ਭਰ ਤੋਂ ਕੂੜਾ ਇਕੱਠਾ ਕੀਤਾ ਜਾਂਦਾ ਹੈ ਅਤੇ ਬਾਅਦ ਦੇ ਵਿੱਚ ਉਸ ਨੂੰ ਅਲੱਗ ਕਰਕੇ ਜਿੱਥੇ ਉਸ ਕੂੜੇ ਨੂੰ ਵੇਚਿਆ ਜਾਂਦਾ ਹੈ, ਉੱਥੇ ਹੀ ਉਸ ਤੋਂ ਖਾਦ ਵੀ ਤਿਆਰ ਕੀਤੀ ਜਾ ਰਹੀ ਹੈ। ਇਸ ਪ੍ਰੋਜੈਕਟ ਦੀ ਨਿਗਰਾਨੀ ਕਰ ਰਹੇ ਡਾਕਟਰ ਪੂਰਨ ਸਿੰਘ ਯਾਦਵ ਅੱਜ ਚੰਡੀਗੜ੍ਹ ਤੋਂ ਇੱਕ ਉਚੇਚਾ ਟੀਮ ਦੇ ਨਾਲ JALALABAD ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਫਾਜ਼ਿਲਕਾ ਤੋਂ ADC ਦੇ ਨਾਲ ਸਾਂਝੇ ਤੌਰ ਤੇ ਇਹਨਾਂ ਪ੍ਰੋਜੈਕਟਾਂ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਡਾਕਟਰ ਪੂਰਨ ਸਿੰਘ ਨੇ ਅਪੀਲ ਕੀਤੀ ਹੈ ਕਿ ਸ਼ਹਿਰ ਵਾਸੀਆਂ ਨੂੰ ਇਸ ਪ੍ਰੋਜੈਕਟ ਨੂੰ ਕਾਮਯਾਬ ਕਰਨ ਦੇ ਲਈ ਸਹਿਯੋਗ ਦੇਣਾ ਚਾਹੀਦਾ ਹੈ। ਉਹਨਾਂ ਨੇ ਅਪੀਲ ਕੀਤੀ ਕਿ ਲੋਕ ਆਪਣੇ ਘਰਾਂ ਦੇ ਵਿੱਚੋਂ ਕੂੜਾ ਕੱਢਣ ਸਮੇਂ ਸੁੱਕਾ ਕੂੜਾ ਅਲੱਗ ਅਤੇ ਗਿੱਲਾ ਕੂੜਾ ਅਲੱਗ ਕੱਢਣ, ਤਾਂ ਜੋ ਕਿ ਇਸ ਤੋਂ ਖਾਦ ਤਿਆਰ ਕੀਤੀ ਜਾ ਸਕੇ ਅਤੇ ਪਲਾਸਟਿਕ, ਜਿਸ ਦੇ ਨਾਲ ਅੱਜ ਦੇ ਸਮੇਂ ਦੇ ਵਿੱਚ ਭਿਆਨਕ ਬਿਮਾਰੀਆਂ ਫੈਲ ਰਹੀਆਂ, ਉਸ ਤੋਂ ਲੋਕਾਂ ਨੂੰ ਬਚਾਇਆ ਜਾ ਸਕੇ। ਦੱਸ ਦਈਏ ਕਿ ਨਗਰ ਕੌਂਸਲ ਵੱਲੋਂ ਲਾਏ ਗਏ ਇਸ ਪ੍ਰੋਜੈਕਟ ਦੇ ਵਿੱਚ ਜਿੱਥੇ ਪਲਾਸਟਿਕ ਦਾ ਹੱਲ ਕੀਤਾ ਜਾ ਰਿਹਾ ਹੈ, ਉੱਥੇ ਹੀ ਪਲਾਸਟਿਕ ਨੂੰ ਵੇਚ ਕੇ ਪੈਸੇ ਵੀ ਕਮਾਏ ਜਾ ਰਹੇ ਨੇ। ਆਮ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਨਗਰ ਕੌਂਸਲ ਦੇ ਇਸ ਪ੍ਰੋਜੈਕਟ ਦੇ ਵਿੱਚ ਸਾਥ ਦੇਣ ਅਤੇ ਸ਼ਹਿਰ ਨੂੰ ਸਵੱਛ ਬਣਾਇਆ ਜਾ ਸਕੇ। आज आप यहाँ पे पहुंचे हो, किस मकसद से?
ऐसा है, हमारा कोई बहुत बड़ा मकसद नहीं है, छोटा सा मकसद है कि भी जो अपना घरों में हम जो भी कचरा पैदा करते हैं, जैसे कुछ गिल्ला है, जैसे अपना घर की रसोई से फलों के छिलके, सब्जी के छिलके, बचा खुचा खाना, और दूसरा जो प्लास्टिक है, ज़्यादातर प्लास्टिक ही ड्राई वेस्ट है, उसको आप अलग अलग रख करके उसको प्रोसेस करें और हर अर्बन लोकल बॉडी कम से कम 100% प्रोसेस करे। और अब हमने ये भी कर दिया, जो डंप साइट लगे हैं ना आपके बाहर, ਜੋ ਹਮ ਇਕੱਠਾ ਕੂੜਾ ਪਾਉਂਦੇ ਆ ਰਹੇ ਕਈ ਸਾਲਾਂ ਤੋਂ, ਬਈ ਉਹਨੂੰ ਖਤਮ ਕਰਕੇ ਤੇ ਉੱਥੇ ਵੀ ਕੁਝ ਬਿਊਟੀਫਿਕੇਸ਼ਨ ਕੀਤਾ ਜਾਵੇ ਤੇ ਕੂੜਾ ਕਿਸੇ ਵੀ ਹਾਲਤ ਵਿੱਚ ਉੱਥੇ ਡੰਪ ਸਾਈਟ ਤੇ ਨਾ ਜਾਏ।
जी। ਜੀ।
ਪ੍ਰੋਸੈਸ ਕਰਨਾ ਹੈ ਅਸੀਂ ਸਾਰਾ ਕੂੜਾ, क्योंकि तभी बहुत सी बीमारियों का और बहुत सा ये अपना शहर साफ सुथरा भी तभी रह सकते हैं। इसमें लोगों का सहयोग अति ज़रूरी है। जब तक लोग नहीं सहयोग करेंगे, अकेला अर्बन लोकल बॉडी नहीं ज़्यादा कुछ कर सकता। मुझे तो बस इतना ही कहना था और यही बात थी थोड़ी सी।
पब्लिक का सहयोग जरूरी है।
पब्लिक का सहयोग बिना तो कुछ भी नहीं हो सकता है। और घर में तो कूड़ा ਅੱਡ ਅੱਡ रखना, बस करना भी नहीं है। ਸੁੱਕਾ ਇਹਦੇ ਚ ਪਾਣਾ, ਗਿੱਲਾ ਇਹਦੇ ਚ ਪਾਣਾ।
ਤੇ ਬੰਦਾ ਜਿਹੜਾ ਚੁੱਕਣਾ ਹੋਗਾ, ਉਹਨੂੰ ਫੜਾ ਦਿਓ, ਉਹ ਵੀ अलग अलग डालेगा। इतना सा काम है, कोई बहुत बड़ी बात नहीं, छोटी सी बात है, पर ये बहुत बड़ा काम है।
ਕੰਮ ਬੜਾ। ਠੀਕ ਠੀਕ ਸਰ। ਸਰ ਆਏ ਹੈ, ਇਨਸਪੈਕਸ਼ਨ ਕੀਤੀ ਹੈ ਇੱਥੋਂ ਦੀ, ਕਾਫੀ ਸਾਫ ਸਫਾਈ ਦਿਖਾਈ ਦੇ ਰਹੀ ਹੈ। ਕੀ ਭਵਿੱਖ 'ਚ ਵੀ ਇਦਾਂ ਹੀ ਰਹੂਗੀ ਹੁਣ?
ਬਿਲਕੁਲ ਰਹੇਗੀ ਜੀ। ਇਹ ਕਾਫੀ ਦਿਨ ਤੋਂ ਅਸੀਂ ਡਰਾਈਵ ਚੱਲੀ ਹੋਈ ਹੈ ਲੋਕਲ ਗਵਰਨਮੈਂਟ ਦੇ ਸਰ ਦੇ ਅੰਡਰ, ਸੈਕਟਰੀ ਸਰ ਨੂੰ ਰਿਵਿਊ ਵੀ ਕਰ ਰਹੇ ਆ, ਵੀਕਲੀ ਵੀ ਰਿਵਿਊ ਹੋ ਰਿਹਾ। We are trying our best ਕਿ ਮੇਰੀ ਐਜ਼ ADC request ਹੈ JALALABAD ਦੇ ਲੋਕਾਂ ਨੂੰ, ਜਿਹੜਾ ਕੂੜਾ ਹੈ ਉਹ ਅਲੱਗ-ਅਲੱਗ ਦਿਓ ਸਾਨੂੰ, ਗਿੱਲਾ ਤੇ ਸੁੱਕਾ ਕੂੜਾ, ਸੋ that ਆਪਾਂ ਉਸ ਕੂੜੇ ਨੂੰ ਪ੍ਰੋਸੈਸ ਕਰੀਏ, ਇੱਥੇ ਕੋਈ ਡੰਪ ਕ੍ਰੀਏਟ ਨਾ ਕਰੀਏ, ਤਾਂ ਕਿ ਫਿਊਚਰ ਦੇ ਵਿੱਚ ਨਾ ਕੋਈ ਬਿਮਾਰੀ ਹੋਏਗੀ ਨਾ ਕੁਝ ਹੋਏਗੀ। ਤਾਂ ਤੁਹਾਡੇ ਮੀਡੀਅਮ ਦੇ ਥਰੂ ਮੈਂ ਸਾਰੇ ਜਿਹੜੇ JALALABAD ਨਿਵਾਸੀ ਹੈ, ਕੋਈ 30 35 ਤੀਹ ਹਜ਼ਾਰ ਦੀ ਆਪਣੀ ਪਾਪੂਲੇਸ਼ਨ ਹੈ ਇੱਥੇ, 7000 ਹਾਊਸ ਹੋਲਡ ਹੈ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਅਲੱਗ-ਅਲੱਗ ਕੂੜਾ ਦਿਓ, ਅੱਗੋਂ ਟੀਮਾਂ ਲਈ ਈਜ਼ੀ ਹੋਏਗਾ। ਤੁਹਾਡੇ ਥਰੂ ਅਸੀਂ I want ਕਿ ਆਪਾਂ ਇੱਕ ਡਰਾਈਵ ਸ਼ੁਰੂ ਕਰੀਏ, ਲੋਕਾਂ ਨੂੰ ਇਸ ਬਾਰੇ ਇੱਕ ਮੈਸੇਜ ਦਈਏ ਸੋਸ਼ਲ ਮੀਡੀਆ ਦੇ ਉੱਤੇ ਕਿ ਸਾਰਿਆਂ ਦਾ ਇੱਕ ਪਾਰਟ ਬਣਨ ਕੰਪੇਨ ਦਾ, ਤਾਂ ਹੀ ਆਪਾਂ JALALABAD ਨੂੰ ਸਾਫ਼ ਸੁਥਰਾ ਰੱਖਾਂਗੇ। ਔਰ ਇਹ ਇਨਸਪੈਕਸ਼ਨਾਂ ਕੰਟੀਨਿਊਸ਼ਨ ਦੇ ਵਿੱਚ ਹੁੰਦੀਆਂ ਰਹਿਣਗੀਆਂ। ਹਾਂਜੀ, thank you.
Thank you sir, thank you.
ਇਹ ਆਪਾਂ ਅਲੱਗ-ਅਲੱਗ ਜਿਹੜਾ ਹੈਗਾ ਹੈ, ਇਹ ਬੋਟਲਸ ਅਲੱਗ ਕਰਦੇ ਆ, ਠੀਕ ਹੈ?
ਠੀਕ ਹੈ।
ਇਹ RDF ਅਲੱਗ ਕਰਦੇ ਆ।
ਚਮੜਾ ਆ ਗਿਆ, ਆ ਗਿਲਾਸ ਆ ਗਿਆ, ਗੱਤਾ ਆ ਗਿਆ।
ਇਹ ਸਭ ਅਲੱਗ ਅਲੱਗ ਕਰਦੇ ਆ। ਇਸ ਤੋਂ ਇਲਾਵਾ ਤੁਸੀਂ ਇੱਧਰ ਆਓ, ਇਹ ਇੱਥੋਂ ਦੀ ਜਿਹੜਾ ਪਲਾਸਟਿਕ ਆਪਾਂ ਕਿਸੇ ਕੰਮ ਦਾ ਨਹੀਂ ਹੈਗਾ। ਇੱਥੇ ਆਪਾਂ ਬੇਲਿੰਗ ਮਸ਼ੀਨ ਹੈ, ਇੱਥੇ ਬੇਲਸ ਬਣਾਵਾਂਗੇ ਆਪਾਂ ਤੇ ਬੇਲਸ ਬਣਾਉਣ ਤੋਂ ਬਾਅਦ ਇੱਥੇ ਆਓ, ਠੀਕ ਹੈ ਜੀ, ਇਹ ਬੇਲਸ ਆਪਣੇ ਬਣ ਚੁੱਕੀਆਂ ਹੈ।
ਜੀ।
ਇਹ ਬੇਲਸ ਆਪਣੀ ਬਣ ਚੁੱਕੀਆਂ ਨੇ, ਪਲਾਸਟਿਕ ਦੇ ਬੇਲਸ ਵੀ ਨੇ, ਪਲੱਸ ਕੱਪ ਜਿਹੜੀ ਕਾਰਡਬੋਰਡ ਹੈਗੇ ਨੇ, ਉਹਨਾਂ ਦੀ ਬੇਲਸ ਨੇ, ਇਹ ਵਿਕ ਜਾਂਦੀਆਂ ਨੇ।
ਸੇਲ ਹੋਈ।
ਕੇ ਫਿਰ ਇਹ ਕਮੇਟੀ ਜਿਹੜੀ ਛੋਟੀ ਰਿਡਿਊਸ ਹੁੰਦਾ ਹੈ, ਇੱਕ ਸਾਨੂੰ ਇਨਕਮ ਹੁੰਦੀ ਹੈ, ਦੋ ਫਾਇਦੇ ਹੈਗੇ ਆ।
ਜੀ, ਇਹ ਪ੍ਰੋਜੈਕਟ ਕਦੋਂ ਸ਼ੁਰੂ ਹੋਇਆ ਸਰ?
ਇਹ ਹੋਣ ਤਾਂ ਕਾਫੀ ਟਾਈਮ ਹੋ ਗਏ, ਲੇਕਿਨ ਮਸ਼ੀਨਸ ਹੁਣ ਆਏ ਨੇ, ਸਰ ਦੀ ਕਿਰਪਾ ਹੁਣ ਸ਼ੁਰੂ ਹੋਈ ਹੈ ਤੇ ਚਲੋ ਹੁਣ ਮਤਲਬ ਥੋੜਾ ਜਿਹਾ ਪੇਸ ਪਕੜਿਆ ਹੁਣ ਇਸ ਕੰਮ ਨੇ।